ਸੋ ਇਹ ਤਸਵੀਰਾਂ ਅਸੀਂ ਪਿੱਛੋਂ ਦੀ ਲੈ ਕੇ ਦਿਖਾਣੇ ਆ, ਤਸਵੀਰਾਂ ਜਿੱਥੇ ਕਿ ਅਸੀਂ ਅੱਜ ਪਾਸਟਰ ਬਲਜਿੰਦਰ ਦਾ ਜਿਹੜਾ ਇਹ ਅ, ਜਗ੍ਹਾ ਹੈਗੀ ਉੱਥੇ ਪਹੁੰਚੇ ਹੋਏ ਆ। ਇੱਕ ਤਸਵੀਰ ਜ਼ਰੂਰ ਨਜ਼ਰ ਮਾਰ ਲਓ, ਜਿੱਥੇ ਕਿ ਅੱਜ ਅ, ਜ਼ਿਮੀਂਦਾਰ ਦਾ ਅ, ਜਿਹੜਾ ਕੋਲ ਆਰਡਰ ਜਾਂ ਜਿਹੜੀ ਜ਼ਿਮੀਂਦਾਰ ਨੇ ਲੀਜ਼ ਤੇ ਜ਼ਮੀਨ ਦਿੱਤੀ ਸੀ ਅਠਾਰਾਂ ਤੋਂ ਵੀਹ ਮਰਲੇ ਜ਼ਮੀਨ, ਉਸ ਜ਼ਮੀਨ ਦੇ ਅੱਜ ਕਬਜ਼ਾ ਛੁਡਾਉਣ ਲਈ ਪਹੁੰਚੇ ਨੇ। ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਇਸ ਸਮੇਂ ਅੰਦਰ ਮੌਜੂਦ ਹੈ ਤੇ ਅ, ਕੁਝ ਸਮੇਂ ਪਹਿਲਾਂ ਹੀ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਅੰਦਰ ਗਏ ਨੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਕਾਰਵਾਈ ਹੈਗੀ ਹੈ ਉਹ ਅੱਜ ਅਗਰ ਕੀਤੀ ਜਾਂਦੀ ਹੈ ਤਾਂ ਇਹ ਵੀ ਅਸੀਂ ਇੱਕ ਜ਼ਰੂਰ ਅ, ਤੁਹਾਨੂੰ ਅਸੀਂ ਦਿਖਾਵਾਂਗੇ, ਕਿਉਂਕਿ ਉਸ ਉਸ ਜ਼ਿਮੀਂਦਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅ, ਜਿਹੜੀ ਇਹ ਕਾਰਵਾਈ ਹੈਗੀ ਹੈ ਅਗਰ ਨਹੀਂ ਹੁੰਦੀ ਤੇ ਕੁਝ ਜਥੇਬੰਦੀਆਂ ਵੀ ਨਾਲ ਪਹੁੰਚੀਆਂ ਹੋਈਆਂ ਨੇ ਕਿ ਅਸੀਂ ਖੁਦ ਇਸ ਕਬਜ਼ੇ ਨੂੰ ਛੁਡਾਵਾਂਗੇ। ਤਾਂ ਇਹ ਜਗ੍ਹਾ ਜਿੱਥੇ ਆਪਣਾ ਜਿਹੜਾ ਪ੍ਰਚਾਰ ਕੀਤਾ ਜਾਂਦਾ ਸੀ, ਤਾਂ ਇਸ ਅ, ਹਾਲਾਂਕਿ ਹੁਣ ਅਸੀਂ ਪਾਸਟਰ ਦੀ ਗੱਲ ਕਰੀਏ ਤਾਂ ਸਲਾਖਾਂ ਪਿੱਛੇ ਜ਼ਰੂਰ ਨੇ, ਪਰ ਇਹ ਜਗ੍ਹਾ ਜਿਹੜੀ ਸਾਰੀ ਜਿੱਥੇ ਕਿ ਅੱਜ ਜਦੋਂ ਸੰਡੇ ਦੀ ਗੱਲ ਕਰੀਏ, ਐਤਵਾਰ ਇੱਥੇ ਅ, ਜ਼ਰੂਰ ਵੱਡਾ ਰਸ਼ ਹੁੰਦਾ ਸੀ ਤੇ ਇਸ ਜਗ੍ਹਾ ਦੇ ਉੱਪਰ ਅ, ਕੁਝ ਜਗ੍ਹਾ ਜਿਹੜੀ ਅਠਾਰਾਂ ਤੋਂ ਵੀਹ ਮਰਲੇ ਜ਼ਿਮੀਂਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਿਛਲੇ ਅ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਜਿਹੜੀ ਲੀਜ਼ ਤੇ ਦਿੱਤੀ ਸੀ, ਤਾਂ ਜਿਸ ਦਾ ਅ, ਕੋਈ ਵੀ ਪੈਸਾ ਉਸ ਨੂੰ ਨਹੀਂ ਅ, ਜਿਹੜਾ ਮਿਲਿਆ। ਤੇ ਉਸ ਤੋਂ ਬਾਅਦ ਹੁਣ ਜਿਹੜਾ ਪ੍ਰਸ਼ਾਸਨ ਵੀ ਪਹੁੰਚਿਆ ਤੇ ਉਹ ਜ਼ਿਮੀਂਦਾਰ ਵੀ ਪਹੁੰਚੇ ਨੇ ਤੇ ਉਸ ਜ਼ਮੀਨ ਦਾ ਜਿਹੜਾ ਕਬਜ਼ਾ ਹੈਗਾ ਉਹ ਜ਼ਰੂਰ ਜ਼ਰੂਰ ਜਿਹੜਾ ਕਿ ਅੱਜ ਅ, ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਇਹ ਕਬਜ਼ਾ ਕਿੰਨੀ ਜਗ੍ਹਾ ਦਾ ਹੈਗਾ, ਇਹ ਮਿਣਤੀ ਜ਼ਰੂਰ ਅ, ਜੇਕਰ ਹੁੰਦੀ ਤਾਂ ਉਸ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ। ਤਾਂ ਸਾਹਮਣੇ ਤਸਵੀਰ ਜ਼ਰੂਰ ਤੁਹਾਨੂੰ ਦਿਖਾ ਦੇਣਾ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਇਸ ਗੇਟ ਦੇ ਰਾਹੀਂ ਅੰਦਰ ਪਹੁੰਚਿਆ। ਤਾਂ ਹੁਣ ਜਿਹੜੀ ਗੱਲਬਾਤ ਹੈਗੀ ਹੈ ਉਹ ਜ਼ਰੂਰ ਜਿਹੜੀ ਚਲਦੀ ਹੋਈ ਅ, ਦਿਖਾਈ ਦੇ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਲਈ ਲਗਾਤਾਰ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਸੋ ਇਹ ਤਸਵੀਰਾਂ ਅਸੀਂ ਪਿੱਛੋਂ ਦੀ ਲੈ ਕੇ ਦਿਖਾਣੇ ਆ, ਤਸਵੀਰਾਂ ਜਿੱਥੇ ਕਿ ਅਸੀਂ ਅੱਜ ਪਾਸਟਰ ਬਲਜਿੰਦਰ ਦਾ ਜਿਹੜਾ ਇਹ ਅ, ਜਗ੍ਹਾ ਹੈਗੀ ਉੱਥੇ ਪਹੁੰਚੇ ਹੋਏ ਆ। ਇੱਕ ਤਸਵੀਰ ਜ਼ਰੂਰ ਨਜ਼ਰ ਮਾਰ ਲਓ, ਜਿੱਥੇ ਕਿ ਅੱਜ ਅ, ਜ਼ਿਮੀਂਦਾਰ ਦਾ ਅ, ਜਿਹੜਾ ਕੋਲ ਆਰਡਰ ਜਾਂ ਜਿਹੜੀ ਜ਼ਿਮੀਂਦਾਰ ਨੇ ਲੀਜ਼ ਤੇ ਜ਼ਮੀਨ ਦਿੱਤੀ ਸੀ ਅਠਾਰਾਂ ਤੋਂ ਵੀਹ ਮਰਲੇ ਜ਼ਮੀਨ, ਉਸ ਜ਼ਮੀਨ ਦੇ ਅੱਜ ਕਬਜ਼ਾ ਛੁਡਾਉਣ ਲਈ ਪਹੁੰਚੇ ਨੇ। ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਇਸ ਸਮੇਂ ਅੰਦਰ ਮੌਜੂਦ ਹੈ ਤੇ ਅ, ਕੁਝ ਸਮੇਂ ਪਹਿਲਾਂ ਹੀ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਅੰਦਰ ਗਏ ਨੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਕਾਰਵਾਈ ਹੈਗੀ ਹੈ ਉਹ ਅੱਜ ਅਗਰ ਕੀਤੀ ਜਾਂਦੀ ਹੈ ਤਾਂ ਇਹ ਵੀ ਅਸੀਂ ਇੱਕ ਜ਼ਰੂਰ ਅ, ਤੁਹਾਨੂੰ ਅਸੀਂ ਦਿਖਾਵਾਂਗੇ, ਕਿਉਂਕਿ ਉਸ ਉਸ ਜ਼ਿਮੀਂਦਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅ, ਜਿਹੜੀ ਇਹ ਕਾਰਵਾਈ ਹੈਗੀ ਹੈ ਅਗਰ ਨਹੀਂ ਹੁੰਦੀ ਤੇ ਕੁਝ ਜਥੇਬੰਦੀਆਂ ਵੀ ਨਾਲ ਪਹੁੰਚੀਆਂ ਹੋਈਆਂ ਨੇ ਕਿ ਅਸੀਂ ਖੁਦ ਇਸ ਕਬਜ਼ੇ ਨੂੰ ਛੁਡਾਵਾਂਗੇ। ਤਾਂ ਇਹ ਜਗ੍ਹਾ ਜਿੱਥੇ ਆਪਣਾ ਜਿਹੜਾ ਪ੍ਰਚਾਰ ਕੀਤਾ ਜਾਂਦਾ ਸੀ, ਤਾਂ ਇਸ ਅ, ਹਾਲਾਂਕਿ ਹੁਣ ਅਸੀਂ ਪਾਸਟਰ ਦੀ ਗੱਲ ਕਰੀਏ ਤਾਂ ਸਲਾਖਾਂ ਪਿੱਛੇ ਜ਼ਰੂਰ ਨੇ, ਪਰ ਇਹ ਜਗ੍ਹਾ ਜਿਹੜੀ ਸਾਰੀ ਜਿੱਥੇ ਕਿ ਆ ਜ- ਜਦੋਂ ਸੰਡੇ ਦੀ ਗੱਲ ਕਰੀਏ, ਐਤਵਾਰ ਇੱਥੇ ਅ, ਜ਼ਰੂਰ ਵੱਡਾ ਰਸ਼ ਹੁੰਦਾ ਸੀ। ਤੇ ਇਸ ਜਗ੍ਹਾ ਦੇ ਉੱਪਰ ਅ, ਕੁਝ ਜਗ੍ਹਾ ਜਿਹੜੀ ਅਠਾਰਾਂ ਤੋਂ ਵੀਹ ਮਰਲੇ ਜ਼ਿਮੀਂਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਿਛਲੇ ਅ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਜਿਹੜੀ ਲੀਜ਼ ਤੇ ਦਿੱਤੀ ਸੀ, ਤਾਂ ਜਿਸ ਦਾ ਅ, ਕੋਈ ਵੀ ਪੈਸਾ ਉਸ ਨੂੰ ਨਹੀਂ ਅ, ਜਿਹੜਾ ਮਿਲਿਆ। ਤੇ ਉਸ ਤੋਂ ਬਾਅਦ ਹੁਣ ਜਿਹੜਾ ਪ੍ਰਸ਼ਾਸਨ ਵੀ ਪਹੁੰਚਿਆ ਤੇ ਉਹ ਜ਼ਿਮੀਂਦਾਰ ਵੀ ਪਹੁੰਚੇ ਨੇ, ਤੇ ਉਸ ਜ਼ਮੀਨ ਦਾ ਜਿਹੜਾ ਕਬਜ਼ਾ ਹੈਗਾ ਉਹ ਜ਼ਰੂਰ ਜ਼ਰੂਰ ਜਿਹੜਾ ਕਿ ਅੱਜ ਅ, ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਇਹ ਕਬਜ਼ਾ ਕਿੰਨੀ ਜਗ੍ਹਾ ਦਾ ਹੈਗਾ, ਇਹ ਮਿਣਤੀ ਜ਼ਰੂਰ ਅ, ਜੇਕਰ ਹੁੰਦੀ ਤਾਂ ਉਸ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ। ਤਾਂ ਸਾਹਮਣੇ ਤਸਵੀਰ ਜ਼ਰੂਰ ਤੁਹਾਨੂੰ ਦਿਖਾ ਦੇਣਾ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਇਸ ਗੇਟ ਦੇ ਰਾਹੀਂ ਅੰਦਰ ਪਹੁੰਚਿਆ। ਤਾਂ ਹੁਣ ਜਿਹੜੀ ਗੱਲਬਾਤ ਹੈਗੀ ਹੈ ਉਹ ਜ਼ਰੂਰ ਜਿਹੜੀ ਚਲਦੀ ਹੋਈ ਅ, ਦਿਖਾਈ ਦੇ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਲਈ ਲਗਾਤਾਰ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਸੋ ਇਹ ਤਸਵੀਰਾਂ ਅਸੀਂ ਪਿੱਛੋਂ ਦੀ ਲੈ ਕੇ ਦਿਖਾਣੇ ਆ, ਤਸਵੀਰਾਂ ਜਿੱਥੇ ਕਿ ਅਸੀਂ ਅੱਜ ਪਾਸਟਰ ਬਲਜਿੰਦਰ ਦਾ ਜਿਹੜਾ ਇਹ ਅ, ਜਗ੍ਹਾ ਹੈਗੀ ਉੱਥੇ ਪਹੁੰਚੇ ਹੋਏ ਆ। ਇੱਕ ਤਸਵੀਰ ਜ਼ਰੂਰ ਨਜ਼ਰ ਮਾਰ ਲਓ, ਜਿੱਥੇ ਕਿ ਅੱਜ ਅ, ਜ਼ਿਮੀਂਦਾਰ ਦਾ ਅ, ਜਿਹੜਾ ਕੋਲ ਆਰਡਰ ਜਾਂ ਜਿਹੜੀ ਜ਼ਿਮੀਂਦਾਰ ਨੇ ਲੀਜ਼ ਤੇ ਜ਼ਮੀਨ ਦਿੱਤੀ ਸੀ ਅਠਾਰਾਂ ਤੋਂ ਵੀਹ ਮਰਲੇ ਜ਼ਮੀਨ, ਉਸ ਜ਼ਮੀਨ ਦੇ ਅੱਜ ਕਬਜ਼ਾ ਛੁਡਾਉਣ ਲਈ ਪਹੁੰਚੇ ਨੇ। ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਇਸ ਸਮੇਂ ਅੰਦਰ ਮੌਜੂਦ ਹੈ ਤੇ ਅ, ਕੁਝ ਸਮੇਂ ਪਹਿਲਾਂ ਹੀ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਅੰਦਰ ਗਏ ਨੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਕਾਰਵਾਈ ਹੈਗੀ ਹੈ ਉਹ ਅੱਜ ਅਗਰ ਕੀਤੀ ਜਾਂਦੀ ਹੈ ਤਾਂ ਇਹ ਵੀ ਅਸੀਂ ਇੱਕ ਜ਼ਰੂਰ ਅ, ਤੁਹਾਨੂੰ ਅਸੀਂ ਦਿਖਾਵਾਂਗੇ, ਕਿਉਂਕਿ ਉਸ ਉਸ ਜ਼ਿਮੀਂਦਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅ, ਜਿਹੜੀ ਇਹ ਕਾਰਵਾਈ ਹੈਗੀ ਹੈ ਅਗਰ ਨਹੀਂ ਹੁੰਦੀ ਤੇ ਕੁਝ ਜਥੇਬੰਦੀਆਂ ਵੀ ਨਾਲ ਪਹੁੰਚੀਆਂ ਹੋਈਆਂ ਨੇ ਕਿ ਅਸੀਂ ਖੁਦ ਇਸ ਕਬਜ਼ੇ ਨੂੰ ਛੁਡਾਵਾਂਗੇ। ਤਾਂ ਇਹ ਜਗ੍ਹਾ ਜਿੱਥੇ ਆਪਣਾ ਜਿਹੜਾ ਪ੍ਰਚਾਰ ਕੀਤਾ ਜਾਂਦਾ ਸੀ, ਤਾਂ ਇਸ ਅ, ਹਾਲਾਂਕਿ ਹੁਣ ਅਸੀਂ ਪਾਸਟਰ ਦੀ ਗੱਲ ਕਰੀਏ ਤਾਂ ਸਲਾਖਾਂ ਪਿੱਛੇ ਜ਼ਰੂਰ ਨੇ, ਪਰ ਇਹ ਜਗ੍ਹਾ ਜਿਹੜੀ ਸਾਰੀ ਜਿੱਥੇ ਕਿ ਅੱਜ ਜਦੋਂ ਸੰਡੇ ਦੀ ਗੱਲ ਕਰੀਏ, ਐਤਵਾਰ, ਇੱਥੇ ਅ, ਜ਼ਰੂਰ ਵੱਡਾ ਰਸ਼ ਹੁੰਦਾ ਸੀ ਤੇ ਇਸ ਜਗ੍ਹਾ ਦੇ ਉੱਪਰ ਅ, ਕੁਝ ਜਗ੍ਹਾ ਜਿਹੜੀ ਅਠਾਰਾਂ ਤੋਂ ਵੀਹ ਮਰਲੇ ਜ਼ਿਮੀਂਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਿਛਲੇ ਅ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਜਿਹੜੀ ਲੀਜ਼ ਤੇ ਦਿੱਤੀ ਸੀ, ਤਾਂ ਜਿਸ ਦਾ ਅ, ਕੋਈ ਵੀ ਪੈਸਾ ਉਸ ਨੂੰ ਨਹੀਂ ਅ, ਜਿਹੜਾ ਮਿਲਿਆ। ਤੇ ਉਸ ਤੋਂ ਬਾਅਦ ਹੁਣ ਜਿਹੜਾ ਪ੍ਰਸ਼ਾਸਨ ਵੀ ਪਹੁੰਚਿਆ ਤੇ ਉਹ ਜ਼ਿਮੀਂਦਾਰ ਵੀ ਪਹੁੰਚੇ ਨੇ ਤੇ ਉਸ ਜ਼ਮੀਨ ਦਾ ਜਿਹੜਾ ਕਬਜ਼ਾ ਹੈਗਾ ਹੈ, ਉਹ ਜ਼ਰੂਰ ਜ਼ਰੂਰ ਜਿਹੜਾ ਕਿ ਅੱਜ ਅ, ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਕਬਜ਼ਾ ਕਿੰਨੀ ਜਗ੍ਹਾ ਦਾ ਹੈਗਾ ਹੈ, ਇਹ ਮਿਣਤੀ ਜ਼ਰੂਰ ਅ, ਜੇਕਰ ਹੁੰਦੀ ਤਾਂ ਉਸ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਣਗੀਆਂ। ਤਾਂ ਸਾਹਮਣੇ ਤਸਵੀਰ ਜ਼ਰੂਰ ਤੁਹਾਨੂੰ ਦਿਖਾ ਦੇਣਾ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਇਸ ਗੇਟ ਦੇ ਰਾਹੀਂ ਅੰਦਰ ਪਹੁੰਚਿਆ। ਤਾਂ ਹੁਣ ਜਿਹੜੀ ਗੱਲਬਾਤ ਹੈਗੀ ਹੈ ਉਹ ਜ਼ਰੂਰ ਜਿਹੜੀ ਚੱਲਦੀ ਹੋਈ ਅ, ਦਿਖਾਈ ਦੇ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਲਈ ਲਗਾਤਾਰ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਸੋ ਇਹ ਤਸਵੀਰਾਂ ਅਸੀਂ ਪਿੱਛੋਂ ਦੀ ਲੈ ਕੇ ਦਿਖਾਣੇ ਆ, ਤਸਵੀਰਾਂ ਜਿੱਥੇ ਕਿ ਅਸੀਂ ਅੱਜ ਪਾਸਟਰ ਬਲਜਿੰਦਰ ਦਾ ਜਿਹੜਾ ਇਹ ਅ, ਜਗ੍ਹਾ ਹੈਗੀ ਉੱਥੇ ਪਹੁੰਚੇ ਹੋਏ ਆ। ਇੱਕ ਤਸਵੀਰ ਜ਼ਰੂਰ ਨਜ਼ਰ ਮਾਰ ਲਓ, ਜਿੱਥੇ ਕਿ ਅੱਜ ਅ, ਜ਼ਿਮੀਂਦਾਰ ਦਾ ਅ, ਜਿਹੜਾ ਕੋਲ ਆਰਡਰ ਜਾਂ ਜਿਹੜੀ ਜ਼ਿਮੀਂਦਾਰ ਨੇ ਲੀਜ਼ ਤੇ ਜ਼ਮੀਨ ਦਿੱਤੀ ਸੀ ਅਠਾਰਾਂ ਤੋਂ ਵੀਹ ਮਰਲੇ ਜ਼ਮੀਨ, ਉਸ ਜ਼ਮੀਨ ਦੇ ਅੱਜ ਕਬਜ਼ਾ ਛੁਡਾਉਣ ਲਈ ਪਹੁੰਚੇ ਨੇ। ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਇਸ ਸਮੇਂ ਅੰਦਰ ਮੌਜੂਦ ਹੈ ਤੇ ਅ, ਕੁਝ ਸਮੇਂ ਪਹਿਲਾਂ ਹੀ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਅੰਦਰ ਗਏ ਨੇ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਕਾਰਵਾਈ ਹੈਗੀ ਹੈ ਉਹ ਅੱਜ ਅਗਰ ਕੀਤੀ ਜਾਂਦੀ ਹੈ ਤਾਂ ਇਹ ਵੀ ਅਸੀਂ ਇੱਕ ਜ਼ਰੂਰ ਅ, ਤੁਹਾਨੂੰ ਅਸੀਂ ਦਿਖਾਵਾਂਗੇ, ਕਿਉਂਕਿ ਉਸ ਉਸ ਜ਼ਿਮੀਂਦਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅ, ਜਿਹੜੀ ਇਹ ਕਾਰਵਾਈ ਹੈਗੀ ਹੈ ਅਗਰ ਨਹੀਂ ਹੁੰਦੀ ਤੇ ਕੁਝ ਜਥੇਬੰਦੀਆਂ ਵੀ ਨਾਲ ਪਹੁੰਚੀਆਂ ਹੋਈਆਂ ਨੇ ਕਿ ਅਸੀਂ ਖੁਦ ਇਸ ਕਬਜ਼ੇ ਨੂੰ ਛੁਡਾਵਾਂਗੇ। ਤਾਂ ਇਹ ਜਗ੍ਹਾ ਜਿੱਥੇ ਆਪਣਾ ਜਿਹੜਾ ਪ੍ਰਚਾਰ ਕੀਤਾ ਜਾਂਦਾ ਸੀ, ਤਾਂ ਇਸ ਅ, ਹਾਲਾਂਕਿ ਹੁਣ ਅਸੀਂ ਪਾਸਟਰ ਦੀ ਗੱਲ ਕਰੀਏ ਤਾਂ ਸਲਾਖਾਂ ਪਿੱਛੇ ਜ਼ਰੂਰ ਨੇ, ਪਰ ਇਹ ਜਗ੍ਹਾ ਜਿਹੜੀ ਸਾਰੀ ਜਿੱਥੇ ਕਿ ਅੱਜ ਜਦੋਂ ਸੰਡੇ ਦੀ ਗੱਲ ਕਰੀਏ, ਐਤਵਾਰ, ਇੱਥੇ ਅ, ਜ਼ਰੂਰ ਵੱਡਾ ਰਸ਼ ਹੁੰਦਾ ਸੀ ਤੇ ਇਸ ਜਗ੍ਹਾ ਦੇ ਉੱਪਰ ਅਹ ਕੁਝ ਜਗ੍ਹਾ ਜਿਹੜੀ ਅਠਾਰਾਂ ਤੋਂ ਵੀਹ ਮਰਲੇ ਜ਼ਿਮੀਂਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਿਛਲੇ ਅਹ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਜਿਹੜੀ ਲੀਜ਼ ਤੇ ਦਿੱਤੀ ਸੀ, ਤਾਂ ਜਿਸ ਦਾ ਅਹ, ਕੋਈ ਵੀ ਪੈਸਾ ਉਸ ਨੂੰ ਨਹੀਂ ਅਹ, ਜਿਹੜਾ ਮਿਲਿਆ, ਤੇ ਉਸ ਤੋਂ ਬਾਅਦ ਹੁਣ ਜਿਹੜਾ ਪ੍ਰਸ਼ਾਸਨ ਵੀ ਪਹੁੰਚਿਆ ਹੈ ਤੇ ਉਹ ਜ਼ਿਮੀਂਦਾਰ ਵੀ ਪਹੁੰਚੇ ਨੇ, ਤੇ ਉਸ ਜ਼ਮੀਨ ਦਾ ਜਿਹੜਾ ਕਬਜ਼ਾ ਹੈਗਾ ਹੈ, ਉਹ ਜ਼ਰੂਰ ਜ਼ਰੂਰ ਜਿਹੜਾ ਕਿ ਅੱਜ ਅਹ, ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਹਾਲਾਂਕਿ ਇਹ ਕਬਜ਼ਾ ਕਿੰਨੀ ਜਗ੍ਹਾ ਦਾ ਹੈਗਾ ਹੈ, ਇਹ ਮਿੰਤੀ ਜ਼ਰੂਰ ਅਹ, ਜੇਕਰ ਹੁੰਦੀ ਤਾਂ ਉਸ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਣਗੀਆਂ। ਤਾਂ ਸਾਹਮਣੇ ਤਸਵੀਰ ਜ਼ਰੂਰ ਤੁਹਾਨੂੰ ਦਿਖਾ ਦੇਣਾ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਇਸ ਗੇਟ ਦੇ ਰਾਹੀਂ ਅੰਦਰ ਪਹੁੰਚਿਆ। ਤਾਂ ਹੁਣ ਜਿਹੜੀ ਗੱਲਬਾਤ ਹੈਗੀ ਹੈ ਉਹ ਜ਼ਰੂਰ ਜਿਹੜੀ ਚਲਦੀ ਹੋਈ ਅਹ, ਦਿਖਾਈ ਦੇ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਲਈ ਲਗਾਤਾਰ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ।